The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਵੱਡੀ ਅਪਡੇਟ, ਜੇ ਸਰਕਾਰ ਚਾਹੁੰਦੀ ਤਾਂ ਪੰਜਾਬ ਨੂੰ ਬਚਾਇਆ ਜਾ ਸਕਦਾ ਸੀ। ਇਹ ਹੜ੍ਹ ਕੁਦਰਤੀ ਨਹੀਂ ਹੈਗੇ, ਇਹ ਹੜ੍ਹਾਂ ਨੂੰ ਜਾਣ ਬੁੱਝ ਕੇ ਪਲਾਨ ਕੀਤਾ ਗਿਆ ਹੈ। ਇਹ ਹੜ੍ਹ ਜਿਹੜੇ ਨੇ ਸਰਕਾਰਾਂ ਦੇ ਲਿਆਂਦੇ ਹੋਏ ਨੇ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਲਈ। ਜੀ ਹਾਂ, ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਸੋ ਹੜ੍ਹ ਜਿਹੜੇ ਨੇ ਇਹ ਕਿਉਂ ਆਏ ਨੇ। ਸੁਲਤਾਨਪੁਰ ਲੋਧੀ, ਕਪੂਰਥਲਾ ਪਾਣੀ ਦੇ ਵਿੱਚ ਡੁੱਬ ਚੁੱਕੇ ਹੈ। ਪਿੰਡਾਂ ਦੇ ਪਿੰਡ ਨੇ ਉਹ ਪਾਣੀ ਦੇ ਨਾਲ ਪਰੇਸ਼ਾਨ ਹੋ ਚੁੱਕੇ ਨੇ, ਜਿੱਥੇ ਕਿ ਬੰਨ੍ਹ ਟੁੱਟਣ ਦੇ ਨਾਲ ਪਾਣੀ ਦਾ ਕਹਿਰ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਹੈ। ਡਰੋਨਾਂ ਦੇ ਨਾਲ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਲਈਆਂ ਜਾ ਚੁੱਕੀਆਂ ਨੇ, ਜਿਸ ਦੇ ਨਾਲ ਬਹੁਤ ਸਾਰਾ ਲੋਕਾਂ ਦਾ ਖਤਰਾ ਜਿਹੜਾ ਹੈ, ਲੋਕਾਂ ਦਾ ਬਹੁਤ ਜ਼ਿਆਦਾ ਜੋ ਖਤਰਾ ਬਣਿਆ ਹੋਇਆ ਹੈ। ਸੋ ਲੋਕਾਂ ਦੇ ਘਰਾਂ ਤੱਕ ਜਿਹੜਾ ਹੈ ਪਾਣੀ ਆ ਚੁੱਕਿਆ ਹੈ, ਲੋਕਾਂ ਨੂੰ ਬਹੁਤ ਜਿਹੜੀ ਹੈ ਪਰੇਸ਼ਾਨੀ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਖਰ ਇੱਥੋਂ ਤੱਕ ਜਿਹੜੇ ਕਈ ਡੈਮ ਬਣੇ ਹੋਏ ਨੇ, ਜਿਸ ਤਰ੍ਹਾਂ ਪੌਂਗ ਡੈਮ ਤੇ ਹੋਰ ਭਾਖੜਾ ਡੈਮ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਐਸੇ ਸਰਕਾਰ ਨੇ ਕ੍ਰੀਏਟ ਕੀਤੇ ਹੋਏ ਨੇ। ਸੋ ਜਿਨ੍ਹਾਂ ਦੇ ਨਾਲ ਆਪਾਂ ਵੇਖ ਸਕਦੇ ਹਾਂ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜੋ ਬਣਿਆ ਹੋਇਆ ਹੈ, ਸੋ ਆਖਰ ਉਹ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਦਾ ਹੈ ਕਿ ਲੋਕਾਂ ਨੂੰ ਜਿਹੜਾ ਹੈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਨਾ ਹੋਵੇ। ਪਰ ਅਜਿਹਾ ਹੀ ਇੱਕ ਵਾਰ 1988 ਦੇ ਵਿੱਚ ਹੋਇਆ ਸੀ, ਜਿਸ ਦੇ ਜੋ ਜਨਰਲ ਸੀ ਜਾਂ ਫਿਰ ਇੰਝ ਕਹਿ ਲਓ ਵੀ ਜਿਹੜੇ ਮੈਨੇਜਮੈਂਟ ਟਰਸਟੀ ਸੀ, ਜਿਨ੍ਹਾਂ ਨੇ ਇਹ ਸਾਰਾ ਕੰਮ ਉਦੋਂ ਕੀਤਾ ਸੀ, ਉਦੋਂ ਸਾਰਾ ਕੁਝ ਅਜਿਹਾ ਹੀ ਕੀਤਾ ਗਿਆ ਸੀ ਜੋ ਕਿ ਬਿਲਕੁਲ ਸਾਜ਼ਿਸ਼ ਦੇ ਤਹਿਤ ਹੋਇਆ ਸੀ। ਜਿਨ੍ਹਾਂ ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ BBMB ਨੂੰ 1988 ਦੇ ਵਿੱਚ ਮੇਜਰ ਜਨਰਲ BN Kumar ਸਨ, ਉਹਨਾਂ ਨੇ ਬਿਨਾਂ ਸੰਗਤ ਨੂੰ ਅਵੇਅਰ ਕੀਤੇ, ਲੋਕਾਂ ਨੂੰ ਬਿਨਾਂ ਦੱਸੇ ਹੀ ਭਾਖੜਾ ਡੈਮ ਦੇ ਦੋ ਗੇਟ ਖੋਲ੍ਹ ਦਿੱਤੇ ਸੀ। ਹਾਲਾਂਕਿ ਉਹਨਾਂ ਨੂੰ ਬਾਅਦ ਵਿੱਚ ਮਾਰਿਆ ਗਿਆ ਸੀ, ਉਹਨਾਂ ਨੂੰ ਜਾਣਬੁੱਝ ਕੇ ਜਿਹੜਾ ਹੈ ਇਹ ਕੰਮ ਕਰਨ ਦੀ ਸਜ਼ਾ ਦਿੱਤੀ ਗਈ ਸੀ ਕਿ ਆਖਰ ਤੁਸੀਂ ਲੋਕਾਂ ਦਾ ਇੰਨਾ ਨੁਕਸਾਨ ਕਰ ਦਿੱਤਾ ਗਿਆ ਹੈ। ਹੁਣ ਡੈਮ ਦੇ ਵਿੱਚ ਜਿਹੜਾ ਪਾਣੀ ਤੋਂ ਕਿਹਾ ਜਾ ਰਿਹਾ ਹੈ ਕਿ ਉਸ ਦੇ ਵਿੱਚ ਉਸ ਦੀ ਜਿਹੜੀ ਕਪੈਸਿਟੀ ਹੈ 6 10 ਲੱਖ ਕਿਊਸਕ ਪਾਣੀ ਨੂੰ ਜਿਹੜਾ ਹੈ ਉਹ ਆਪਣੇ ਅੰਦਰ ਸਟੋਰ ਕਰ ਸਕਦਾ ਹੈ। ਜੇਕਰ ਮੀਂਹ ਪੈਂਦੇ ਨੇ ਤਾਂ ਉਹ ਪਾਣੀ ਜਿਹੜਾ ਹੈ ਉਹਨਾਂ ਡੈਮਾਂ ਦੇ ਵਿੱਚ ਸਟੋਰ ਹੋ ਸਕਦਾ ਹੈ। ਸੋ ਆਖਰ ਜਿਹੜਾ ਉਹਨਾਂ ਦੇ ਵਿੱਚ ਪਾਣੀ ਪਹਿਲਾਂ ਹੈ, ਜਿਵੇਂ ਕਿ 6 ਲੱਖ ਕਿਊਸਿਕ ਪਾਣੀ ਉਹਨਾਂ ਦੇ ਵਿੱਚ ਹੈ, ਜੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਂਦਾ ਹੈ, ਜਿਸ ਤਰ੍ਹਾਂ ਮੀਂਹ ਪੈ ਰਹੇ ਨੇ, ਪਿੱਛੋਂ ਪਾਣੀ ਆ ਰਿਹਾ ਹੈ, ਤਾਂ ਉਹਨਾਂ ਡੈਮਾਂ ਦੇ ਵਿੱਚ ਸਟੋਰ ਹੋ ਸਕਦਾ ਸੀ। ਹਾਲਾਂਕਿ ਉਹਨਾਂ ਡੈਮਾਂ ਨੂੰ ਜਿਹੜਾ ਹੈ ਬਿਲਕੁਲ ਇਸ ਤਰ੍ਹਾਂ ਭਰ ਕੇ ਰੱਖਿਆ ਜਾ ਸਕਦਾ ਸੀ ਤਾਂ ਜੋ ਇਹ ਹੜ੍ਹ ਜਿਹੜੇ ਨੇ ਨਾ ਆਉਂਦੇ। ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਜਿਹੜੇ ਹੜ੍ਹ ਨੇ ਜਾਣ ਬੁੱਝ ਕੇ ਕ੍ਰੀਏਟ ਕੀਤੇ ਗਏ ਨੇ, ਲੈਂਡ ਪੂਲਿੰਗ ਦਾ ਵਿਰੋਧ ਕਰਨ ਦੇ ਲਈ ਅਗਲਿਆਂ ਨੇ ਬਦਲਾ ਲਿਆ ਹੈ। ਸੋ ਆਖਰ ਖੇਤੀ ਜਿਹੜੀ ਹੈ ਜਾਣ ਬੁੱਝ ਕੇ ਨਾਕਾਮ ਕੀਤੀ ਜਾਵੇ, ਇਹ ਲੋਕ ਆਪਣੇ ਆਪ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਸਰਕਾਰ ਨੂੰ ਦੇ ਦੇਣਗੇ। ਇਸ ਦੇ ਪਿੱਛੇ ਦੋ ਤਿੰਨ ਕਾਰਨ ਜਿਹੜੇ ਨੇ ਸਭ ਤੋਂ ਵੱਡੇ ਦਿਖਾਈ ਦੇ ਰਹੇ ਨੇ। ਇਹ ਹੜ੍ਹ ਜਿਹੜੇ ਨੇ ਜੇ ਸਰਕਾਰ ਚਾਹੁੰਦੀ ਤਾਂ ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ, ਪਰ ਆਖਰ ਹੁਣ ਰੱਬ ਹੀ ਜਾਣੇ ਕਿ ਆਖਰ ਸੱਚ ਕੀ ਹੈ। ਪਰ ਜੋ ਲੋਕਾਂ ਨੇ, ਕੁਝ ਸੂਝਵਾਨ ਲੋਕਾਂ ਨੇ ਜਿਹੜੀ ਹੈ ਆਪਣੀ ਰਾਏ ਦਿੱਤੀ ਹੈ, ਉਸ ਦੇ ਮੁਤਾਬਕ ਜਿਹੜੀ ਹੈ ਇਹੋ ਹੀ ਗੱਲ ਸਮਝ ਦੇ ਵਿੱਚ ਆਉਂਦੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।